ਬੰਦੇ ਵੀ ਹੈਗੇ ਆ। ਭਰਾਓ, ਏਦਾਂ ਕੰਮ ਨਹੀਂ ਚੱਲਣਾ, ਕੰਮ ਤੇ ਇਨਸਾਫ ਨਾਲ ਹੀ ਚੱਲੂਗਾ। ਇਹ ਜਿੱਥੇ
ਕਰ ਦੋ। ਕਿਸੇ ਨੇ ਕਿਸੇ ਨੂੰ ਨਹੀਂ ਪੁੱਛਿਆ ਕਿ ਇਹਦਾ ਝੱਟ ਕਿਸ ਤਰ੍ਹਾਂ ਨਿਕਲੂਗਾ, ਇਹਦਾ ਕੰਮ ਕਿਸ ਤਰ੍ਹਾਂ ਚੱਲੂਗਾ, ਕੋਈ ਨਹੀਂ ਕਿਸੇ ਨੂੰ ਪੁੱਛਿਆ ਗਿਆ। ਸ਼ਾਹੀ ਫਰਮਾਨ ਜਾਰੀ ਹੋ ਗਿਆ, ਦੁਕਾਨਾਂ ਬੰਦ ਹੋ ਗਈਆਂ, ਲੋਕਾਂ ਦੇ ਕਾਰੋਬਾਰ ਠੱਪ ਹੋ ਗਏ। ਇਹ ਨਹੀਂ ਹੈ ਇੱਕ, ਬੜੀਆਂ ਬੜੀਆਂ ਫੈਕਟਰੀਆਂ ਠੱਪ ਹੋਈਆਂ, ਬੜੇ ਬੜੇ ਜਿਹੜੇ ਇਹਨਾਂ ਦੇ ਵੱਡੇ ਬਿਜ਼ਨਸਮੈਨ ਉਹ ਵੀ ਮਾਰੇ ਗਏ ਵਿੱਚ, ਪਰ ਉਹਨਾਂ ਦਾ ਸਰਕਾਰ ਨੇ ਮਾਫ ਕੀਤਾ ਉਹ ਬੜੇ ਵੱਡੀ ਪੱਧਰ ਦੇ ਉੱਤੇ ਲੋਨ। ਪਰ ਇਹਨਾਂ ਗਰੀਬਾਂ ਛੋਟੇ ਦੁਕਾਨਦਾਰਾਂ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਸਾਡੀ ਜੋਟੀ ਜਿਹੜੀ ਆ ਛੋਟੇ ਦੁਕਾਨਦਾਰਾਂ ਨਾਲ, ਵਪਾਰੀਆਂ ਨਾਲ, ਛੋਟਿਆਂ ਨਾਲ, ਸਾਡੇ ਜਿਹੜੇ ਕਿਰਤੀ ਕਿਸਾਨ ਆ ਉਹਨਾਂ ਦੇ ਨਾਲ, ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਨਾਲ, ਸਾਡੇ ਮਜ਼ਦੂਰਾਂ ਦੇ ਨਾਲ। ਆਹ ਸਾਡੇ ਸਾਹਮਣੇ ਖਲੋਤੇ ਆ ਵੀ ਆਹ ਛੋਟੀ ਜਿਹੀ ਦੁਕਾਨ ਆ ਜਿਹਦੇ ਉੱਤੇ ਇਹਨਾਂ ਨੇ ਲੋਨ ਲਿਆ ਵਾ। ਕਰੋਨਾ ਤੋਂ ਪਹਿਲਾਂ ਸਾਨੂੰ ਝੂਠਿਆਂ ਕਰ ਦੇਣ ਵੀ ਇਹਨਾਂ ਦੀ ਇੱਕ ਕਿਸ਼ਤ ਟੁੱਟੀ ਆ।
ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਆਪ ਸਭ ਨੂੰ ਪਤਾ ਹੀ ਆ ਕਿ ਤਕਰੀਬਨ ਤਕਰੀਬਨ ਇਸ ਕੋਠੀ ਦੇ, ਇਸ ਕੁਰਕੀ ਦੇ ਮਸਲੇ ਦੇ ਉੱਤੇ ਤਕਰੀਬਨ ਤਕਰੀਬਨ ਤਿੰਨ ਤੋਂ ਚਾਰ ਵਾਰਾਂ ਪਹਿਲਾਂ ਵੀ ਇੱਥੇ ਮੋਰਚਾ ਲੱਗ ਚੁੱਕਾ ਹੈ।
ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਅਲਫਾ ਆਪਣਾ ਜਿਹੜਾ ਇੰਡੀਆ ਬੁੱਲ ਕੰਪਨੀ ਤੋਂ ਲੋਨ ਲਿੱਤਾ ਸੀਗਾ ਪੈਂਤੀ ਲੱਖ ਰੁਪਏ ਦਾ। ਸਾਡਾ ਅੱਛਾ ਵਿਵਹਾਰ ਦੇਖਦੇ ਹੋਇਆ ਦੁਬਾਰਾ ਕੰਪਨੀ ਨੇ ਪੱਚੀ ਲੱਖ ਦਾ ਲੋਨ ਹੋਰ ਦਿੱਤਾ, ਉਸ ਤੋਂ ਬਾਅਦ ਦਸ ਲੱਖ ਦਾ ਹੋਰ ਦਿੱਤਾ, ਕੁੱਲ ਸੱਤਰ ਲੱਖ ਦਾ ਲੋਨ ਲਿੱਤਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਮਹਾਮਾਰੀ ਆਉਣ ਦੇ ਕਾਰਨ ਸਾਰੇ ਪੂਰੇ ਇੰਡੀਆ ਨਹੀਂ, ਪੂਰੇ ਦੇਸ਼, ਪੂਰੇ ਹਰ ਪੂਰੇ ਵਰਲਡ ਦੇ ਵਿੱਚ ਇਹ ਪ੍ਰੋਬਲਮ ਆਈ, ਜਿੱਥੇ ਕਿ ਕਾਰੋਬਾਰ ਸਾਰਿਆਂ ਦੇ ਲੋਕਾਂ ਦੇ ਬੰਦ ਹੋ ਗਏ। ਕਾਰੋਬਾਰ ਬੰਦ ਹੋਣ ਤੋਂ ਬਾਅਦ ਅਸੀਂ ਇਹਨਾਂ ਦੇ ਦਫ਼ਤਰ 'ਚ ਗਏ ਹਾਂ, ਇੰਡੀਆ ਬੁੱਲ ਦੇ ਦਫ਼ਤਰ 'ਚ ਗਏ ਹਾਂ। ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਹੁਣ ਕਿਸ਼ਤਾਂ ਅੱਗੋਂ ਭਰੀਆਂ ਨਹੀਂ ਜਾਣੀਆਂ, ਜੋ ਸਾਡਾ ਬਣਦਾ ਵਾ ਉਹਦੇ ਮੁਤਾਬਕ ਜੋ ਵੀ ਸੈਟਲਮੈਂਟ ਕਰਨੀ ਹੈ, ਜੋ ਵੀ ਘਟਾ ਵਧਾ ਕੇ ਤੇ ਸਾਨੂੰ ਦੱਸੋ, ਅਸੀਂ ਤੁਹਾਨੂੰ ਪੈਸੇ ਦੇ।
ਇਹ ਕਦੋਂ ਕੁ ਦੀ ਗੱਲ ਹੈ?
ਇਹ ਦੋ ਹਜ਼ਾਰ ਵੀਹ 'ਚ।
ਤੇ ਫਿਰ
ਉਹਨਾਂ ਨੇ ਕਿਹਾ ਜੀ, ਇਹਨਾਂ ਕੋਲੋਂ ਇਹ ਸਟੇਟਮੈਂਟ ਲੈ ਲਈ। ਅਸੀਂ ਕਿਹਾ ਵੀ ਇਹ ਤੁਸੀਂ ਸਟੇਟਮੈਂਟ ਕਦੀ ਦਿੱਤੀ ਹੈ, ਜਿਹਦੇ ਵਿੱਚ ਕਿ ਸਾਡੀਆਂ ਇੱਕ ਸੌ ਅੱਸੀ ਕਿਸ਼ਤਾਂ ਦਾ ਲੋਨ ਸੀਗਾ, ਜਿਹਦੇ ਵਿੱਚੋਂ ਅਠਤਾਲੀ ਕਿਸ਼ਤਾਂ ਲਗਭਗ ਦੇ ਦਿੱਤੀਆਂ ਗਈਆਂ ਤੇ ਚਾਰ ਸੌ ਛਿਆਹਠ ਕਿਸ਼ਤਾਂ ਬੈਲੈਂਸ। ਦੂਸਰਾ ਲੋਨ ਇੱਕ ਸੌ ਅੱਸੀ ਕਿਸ਼ਤਾਂ ਵਾਲਾ ਸੀਗਾ, ਉਹ ਵੀ ਆ ਵੀ ਇੱਕ ਸੌ ਅੱਸੀ ਵਾਲਾ ਸੀਗਾ, ਉਹਦੇ ਵਿੱਚ ਤਿੰਨ ਸੌ ਪੈਂਹਠ, ਤਿੰਨ ਸੌ ਕਿੰਨੀਆਂ ਕਿਸ਼ਤਾਂ, ਉਹ ਪੈਂਹਠ ਕਿਸ਼ਤਾਂ ਉਹ ਵੀ ਬੈਲੈਂਸ। ਤੀਸਰਾ ਲੋਨ ਉਹ 'ਚੋਂ ਦੋ ਸੌ ਜਿਹੜਾ ਲਾਸਟ ਦਿੱਤਾ, ਉਹ 'ਚੋਂ ਦੋ ਸੌ ਪੈਂਤੀ ਕਿਸ਼ਤਾਂ ਬੈਲੈਂਸ। ਇਹ ਸਾਰੀਆਂ ਕਿਸ਼ਤਾਂ ਅਸੀਂ ਕਿਹਾ ਕਿਸ ਤਰ੍ਹਾਂ ਤੁਸੀਂ ਬਣਾਇਆ? ਮੈਂ ਕਿਹਾ ਵੀ ਆਰ ਬੀ ਆਈ ਨੇ ਤੇ ਰੇਟ ਆਫ ਇੰਟਰਸਟ ਘਟਾਇਆ ਵਾ, ਜਦ ਕਿ ਸਾਰੇ ਬੈਂਕਾਂ ਨੇ ਰੇਟ ਘਟਾਤਾ ਵਾ, ਤੇ ਤੁਸੀਂ ਕਦਾ ਵਧਾਉਂਦੇ ਹੋ? ਮੈਂ ਕਿਹਾ ਮੇਰਾ ਵੀ ਲੋਨ ਹੈਗਾ ਐਚ ਡੀ ਬੀ ਦੇ ਵਿੱਚ ਲੋਨ ਸੀ ਤੇ ਉਹਨਾਂ ਨੇ ਤੇ ਲੋਨ ਕਿਸ਼ਤ ਘਟਾਈ ਆ। ਕਹਿੰਦੇ ਜੀ ਐਚ ਡੀ ਬੀ ਵਾਲੇ ਐਚ ਡੀ ਐਫ ਸੀ ਦਾ ਜਿਹੜਾ ਉਹ ਬੱਚਾ ਵਾ, ਜੋ ਚਾਹਵੇ ਕਰ ਸਕਦੇ ਨੇ, ਅਸੀਂ ਨਹੀਂ ਕਰਦੇ। ਮੈਂ ਕਿਹਾ ਤੁਸੀਂ ਨੌ ਤੋਂ ਸਾਢੇ ਤੇਰਾਂ ਪਰਸੈਂਟ ਲੋਨ ਵਿਆਜ ਕਰ ਦੋਗੇ? ਕਹਿੰਦੇ ਹਾਂਜੀ। ਮੈਂ ਕਿਹਾ ਅਸੀਂ ਮੁਕਾਉਣਾ ਚਾਹੁੰਦੇ ਹਾਂ ਤੁਹਾਨੂੰ। ਉਹਨਾਂ ਨੇ ਉਸ ਵੇਲੇ ਵੀ ਸਾਨੂੰ ਕਿਹਾ ਜੀ ਇਹ ਅਜੇ ਤੁਹਾਡੇ ਨਾਲ ਸਾਡੀ ਨਹੀਂ ਮੁੱਕਣੀ, ਅਸੀਂ ਪੈਸੇ ਲੈਣੇ ਪੂਰੇ ਲੈਣੇ ਆ। ਜੇ ਅਸੀਂ ਇਹਨਾਂ ਦੇ ਕੋਲ ਪੂਰੇ ਪੈਸੇ ਵੀ ਲੈ ਕੇ ਚਲੇ ਜਾਂਦੇ, ਇਹਨਾਂ ਦੇ ਮੁਤਾਬਕ ਇਹਨਾਂ ਦਾ ਇੱਕ ਰੂਲ ਹੈਗਾ ਵਾ, ਚਾਹੇ ਇਹ ਵਾ ਕੋਈ ਵੀ ਪ੍ਰਾਈਵੇਟ ਬੈਂਕ ਹੈਗਾ ਵਾ, ਇਹ ਕਦੀ ਗਾਹਕ ਨੂੰ ਛੱਡਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਨੇ ਫਸਿਆ ਹੀ ਰਵੇ। ਉਸ ਵੇਲੇ ਉਹਨੂੰ ਇਹੋ ਜਿਹੀਆਂ ਸ਼ਰਤਾਂ ਸੁਣਾਉਣਗੇ ਕਿ ਉਹ ਇਹ ਉਹ ਸੋਚੇ ਕਿ ਯਾਰ ਮੈਂ ਲੋਨ ਹੀ ਭਰ ਲਾਂ ਜਾਂ ਜਾਂ ਕੋਈ ਹੱਲ ਨਹੀਂਗਾ।
ਕਿਹੜੇ ਬੈਂਕ ਤੋਂ ਲਿਆ ਸੀ ਇਹ?
ਇੰਡੀਆ ਬੁੱਲ ਤੋਂ। ਇੰਡੀਆ ਬੁੱਲ ਬੈਂਕ ਦੀ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਹੈ, ਇਹਨਾਂ ਕੋਲੋਂ ਲੋਨ ਲਿੱਤਾ ਸੀ। ਇਹਨਾਂ ਨੇ ਫ- ਸਾਨੂੰ ਫਸਾਉਣ ਵਾਸਤੇ ਹਰ ਤਰ੍ਹਾਂ ਦਾ ਹੱਥ ਕੰਡਾ ਬਣਾਇਆ। ਜਿੰਨੀ ਵਾਰੀ ਇਹਨਾਂ ਨੇ ਬੁਲਾਇਆ, ਅਸੀਂ ਉਨੀ ਵਾਰੀ ਇਹਨਾਂ ਦੇ ਨਾਲ ਗੱਲਬਾਤ ਕਰਨ ਗਏ ਆ, ਲੇਕਿਨ ਇਹਨਾਂ ਦਾ ਇੱਕੋ ਹੀ ਮਕਸਦ ਹੈਗਾ ਵਾ ਕਿ ਜਿਹੜਾ ਘਰ ਦੇ ਉੱਤੇ ਅਸੀਂ ਲੋਨ ਦਿੱਤਾ ਤੇ ਕਬਜ਼ਾ ਕਰਨਾ ਵਾ। ਇਸ ਵਕਤ ਇਹ ਲੋਕਾਂ ਦੇ ਨਾਲ ਬਹੁਤ ਧੱਕਾ ਕਰਦੇ ਪਏ ਨੇ ਜਗ੍ਹਾ ਜਗ੍ਹਾ। ਹੁਣ ਸਾਡੇ ਨਾਲ ਤੇ ਕਿਸਾਨ ਯੂਨੀਅਨ ਖੜੀ ਆ, ਇਹਨਾਂ ਦੇ ਕਾਰਨ ਸਾਡਾ ਤੇ ਬਚਾਅ ਹੋਇਆ ਦਾ ਵਾ। ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਉੱਤੇ ਕਬਜ਼ੇ ਕਰਦੇ ਪਏ ਨੇ, ਇਹ ਬਾਅਦ ਵਿੱਚ ਉਹਨਾਂ ਨੂੰ ਘਰੋਂ ਬੇਘਰ ਕਰਕੇ ਤੇ ਉਹਨਾਂ ਘਰਾਂ ਨੂੰ ਵੇਚਣਾ ਲਾ ਦਿੰਦੇ ਆ। ਉਹ ਵੀ ਸਾਡੇ ਕੋਲ ਪ੍ਰੂਫ ਹੈਗੇ ਨੇ, ਜਿਹਨਾਂ ਨੂੰ ਇਹ ਬਾਅਦ ਦੇ ਵਿੱਚ ਲੋਕਾਂ ਨੂੰ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਵੇਚਣਾ ਇਹਨਾਂ ਕੋਠੀਆਂ ਨੂੰ। ਇਹ ਸਾਰਾ ਕੁਝ ਮੈਂ ਚਾਹੁੰਦਾ ਵਾਂ ਵੀ ਇਹਨਾਂ ਕੰਪਨੀਆਂ ਦੀ ਇਹਨਾਂ ਕੰਪਨੀਆਂ ਦੀ ਜਾਂਚ ਕਰਨੀ ਚਾਹੀਦੀ ਹੈ ਸਰਕਾਰ ਵੱਲੋਂ ਵੀ ਲੋਕਡਾਊਨ ਤੋਂ ਬਾਅਦ ਜਿਹੜਾ ਤਗੜਾ ਘਪਲਾ ਬਹੁਤ ਜ਼ਿਆਦਾ ਹੋਇਆ, ਜੇ ਸਰਕਾਰ ਸੱਚੀ ਸੁੱਚੀ ਹੋ ਕੇ ਇਹਨਾਂ ਦੀ ਜਾਂਚ ਕਰੇਗੀ ਨਾ, ਤੇ ਅੱਜ ਹੀ ਇਹਨਾਂ ਦੇ ਲਾਇਸੈਂਸ ਕੈਂਸਲ ਹੋਣਗੇ।
ਤੇ ਕਿੰਨਾ ਪੈਸਾ ਸੀ ਤੇ ਕਿੰਨਾ ਦਿੱਤਾ ਤੁਸੀਂ ਤੇ ਕਿੰਨਾ ਰਹਿ ਗਿਆ?
ਸੱਤਰ ਲੱਖ ਦਾ ਲੋਨ ਸੀਗਾ, ਤਰਤਾਲੀ ਲੱਖ ਰੁਪਇਆ ਦੇਤਾ। ਇੱਕ ਲੋਨ ਹੋਰ ਕਿਸ ਨਾਂ ਦੇ ਪਾਉਂਦੇ ਪਏ ਨੇ ਕਿ ਜੀ ਤੁਸੀਂ ਲੋਕਡਾਊਨ ਤੋਂ ਬਾਅਦ ਸਰਕਾਰ ਨੇ ਕਿਹਾ ਵੀ ਇਹਨਾਂ ਨੂੰ ਸਿੱਧਿਆਂ ਕਰੋ ਤਾਂ ਕਿ ਕਿਸ਼ਤਾਂ ਭਰਨ ਯੋਗ ਹੋ ਜਾਣ, ਕਿਸ਼ਤਾਂ ਭਰਨ ਵਾਸਤੇ ਇਹਨਾਂ ਨੂੰ ਲੋਨ ਦਿਓ। ਇਹਨਾਂ ਨੇ ਕੀ ਕੀਤਾ? ਇਹ ਸੱਤਰ ਲੱਖ ਉਹਨੇ ਛਿਹੱਤਰ ਹਜ਼ਾਰ ਦਿੱਤਾ, ਅੱਜ ਉਹਨਾਂ ਦੇ ਖਾਤੇ 'ਚ ਪਾਤਾ। ਅਗਲੇ ਦਿਨ ਬੈਂਕ ਕਰਮਚਾਰੀ ਆਂਦਾ ਵਾ, ਕਹਿੰਦੇ ਜੀ ਕਢਾ ਦਿਓ। ਉਹ ਕਹਿੰਦੇ ਜੀ ਸਾਡੇ ਤੇ ਈ ਸੀ ਐਸ ਲੱਗਾ ਹੋਇਆ ਵਾ। ਕਹਿੰਦੇ ਨਹੀਂ, ਤੁਸੀਂ ਕਢਾ ਕੇ ਦਿਓ, ਅਸੀਂ ਤੁਹਾਨੂੰ ਰਸੀਦ ਦਿਆਂਗੇ। ਇਸ ਤਰ੍ਹਾਂ ਹੀ ਪੈਸੇ ਅਗਲੇ ਦਿਨ ਕਢਾਉਂਦੇ ਨੇ, ਉਹਨਾਂ ਕੋਲ ਲੈ ਜਾਂਦੇ ਨੇ, ਕਹਿੰਦੇ ਰਸੀਦ ਦਿਆਂਗੇ। ਕੋਈ ਰਸੀਦ ਦਿੱਤੀ, ਕੋਈ ਨਹੀਂ ਦਿੱਤੀ, ਕੁਛ ਨਹੀਂ, ਮਤਲਬ ਕਿ ਅੰਨੀ ਰਵਾਈ ਹੈ। ਉਹਦਾ ਵੀ ਇਹਨਾਂ ਨੇ ਅੱਠ ਦਸ ਲੱਖ ਰੁਪਇਆ ਲੋਨ ਬਣਾਤਾ ਵਾ। ਜਿਹੜੇ ਪੈਸੇ ਉਸ ਵੇਲੇ ਇਹਨਾਂ ਨੂੰ ਇਹ ਕਿਹਾ ਗਿਆ ਵਾ ਕਿ ਤੁਹਾਡੀਆਂ ਕਿਸ਼ਤਾਂ ਸਿੱਧੀਆਂ ਰਹਿਣਗੀਆਂ, ਤੁਹਾਡਾ ਰਿਕਾਰਡ ਬੈਂਕ 'ਚ ਖਰਾਬ ਨਹੀਂ ਹੋਏਗਾ, ਇਸ ਵਾਸਤੇ ਤੁਹਾਨੂੰ ਦੇਂਦੇ ਆ, ਜਦੋਂ ਕਿ ਸਰਕਾਰ ਦਾ ਆਰਡਰ ਸੀ ਕਿ ਇਹ ਕਿਸ਼ਤਾਂ ਭਰਨ ਯੋਗ ਹੋ ਜਾਣ। ਦੇਖੋ ਮੈਨੂੰ ਦੱਸੋ, ਇਸ ਤਰ੍ਹਾਂ ਦਾ ਲੋਨ, ਤੁਸੀਂ ਵੀ ਪੱਤਰਕਾਰ ਹੋ, ਤੁਹਾਡੇ ਥਰੂ ਹੀ ਸਾਡੀ ਆਵਾਜ਼ ਜਾ ਸਕਦੀ ਹੈ। ਇਸ ਤਰ੍ਹਾਂ ਦਾ ਵੀ ਕੋਈ ਲੋਨ ਹੁੰਦਾ ਵਾ ਕਿ ਛਿਹੱਤਰ ਹਜ਼ਾਰ ਅੱਜ ਦਿੱਤਾ ਤੇ ਕੱਲ ਘਟਾ ਲਿਆ?
ਅਗਲੇ ਮਹੀਨੇ ਫਿਰ ਗਏ, ਛਿਹੱਤਰ ਹਜ਼ਾਰ ਦਿੱਤਾ, ਫਿਰ ਘਟਾ ਲਿਆ, ਅਗਲੇ ਦਿਨ ਹੀ ਫਿਰ ਘਟਾ ਲਿਆ। ਇਹ ਵੀ ਕੋਈ ਲੋਨ ਹੁੰਦਾ ਵਾ? ਇਸ ਲੋਨ ਦੇ ਨਾਲ ਸਿੱਧਾ ਕੀ ਹੋਏਗਾ ਤੇ ਇਹਨਾਂ ਨੂੰ ਕਿਸ਼ਤਾਂ ਕੀ ਦੇਗਾ? ਜਿੰਨੀਆਂ ਕਿਸ਼ਤਾਂ ਘਟਾਉਣ ਤੋਂ ਬਾਅਦ ਫਿਰ ਇਹਨਾਂ ਨੇ ਕੋਰਟ ਕਚਹਿਰੀਆਂ ਦੇ, ਜਿੱਥੇ ਸਾਡੀ ਕੋਈ ਸੁਣਾਈ ਕਿਤੇ ਵੀ ਨਹੀਂ ਹੋਈ, ਸਾਨੂੰ ਨਾ ਹੀ ਕਿਸੇ ਨੇ ਦੱਸਿਆ ਗਿਆ। ਉਸ ਤੋਂ ਬਾਅਦ ਇਹ ਕਬਜ਼ਾ ਲੈਣ ਆਏ ਇੱਥੇ ਸਾਡੇ ਇੱਥੇ ਕਿਸਾਨ ਭਰਾ ਸਾਡੇ ਨਾਲ ਬੈਠੇ ਸੀਗੇ, ਉਹਨਾਂ ਨੇ ਸਾਨੂੰ ਬਚਾ ਲਿੱਤਾ। ਉਸ ਵੇਲੇ ਇਹਨਾਂ ਨਾਲ ਗੱਲ ਹੋਈ, ਇਹਨਾਂ ਦੇ ਅਫਸਰ ਅੰਦਰ ਬੈਠ ਕੇ ਕੀ ਕਹਿੰਦੇ ਆ, ਤਹਿਸੀਲਦਾਰ ਸਾਹਮਣੇ, ਐਸਐਚਓ ਸਾਹਿਬ ਦੇ ਸਾਹਮਣੇ ਬਹਿ ਕੇ ਕੀ ਕਹਿੰਦੇ ਆ ਜੀ, ਸਾਡਾ ਸੱਠ ਪੈਂਹਠ ਲੱਖ ਦੇ ਵਿੱਚ ਵਿੱਚ ਸਾਡਾ ਮੁਕਾ ਦਿਓ। ਅਸੀਂ ਕਿਹਾ ਵੀ ਸਾਡੇ ਕੋਲ ਚਾਲੀ ਪੰਤਾਲੀ ਲੱਖ ਤੋਂ ਵੱਧ ਨਹੀਂ ਹੋਣਾ,
ਹੂੰ
ਚਾਲੀ ਪੰਤਾਲੀ ਲੱਖ ਤੋਂ ਵੱਧ ਨਹੀਂ ਹੋਣਾ। ਇਹ ਕਹਿੰਦੇ ਜੀ ਸੱਠ ਪੈਂਹਠ ਤੋਂ ਵੱਧ ਹੋਣਾ। ਉਸ ਤੋਂ ਬਾਅਦ ਇਹਨਾਂ ਦੇ ਚੰਡੀਗੜ੍ਹੋਂ ਕੋਈ ਅਫਸਰ ਆਇਆ ਵਾ ਰੋਹਿਤ, ਜਿਹੜਾ ਇੱਕ ਆਪਣਾ ਪਰਸਨਲ ਇਸ਼ੂ ਬਣਾ ਕੇ ਬੈਠਾ ਦਾ ਵਾ ਕਿ ਮੈਂ ਕਬਜ਼ਾ ਹੀ ਲੈਣਾ ਵਾ, ਮੇਰਾ ਰਿਕਾਰਡ ਹੈਗਾ ਕਿ ਮੈਂ ਕਬਜ਼ਾ ਹੀ ਲੈਣਾ।
ਹੁਣ ਤੁਹਾਡੇ ਵੱਲੋਂ ਕੋਈ ਇਹਦੇ ਕਾਗਜ਼ ਪੱਤਰ ਜਿਹੜੇ ਦਾਇਰ ਕੀਤੇ ਗਏ ਜਾਂ ਕੀ ਅੱਗੋਂ ਤੁਹਾਡੀ ਅ, ਜਿਹੜੀ
ਸਾਨੂੰ ਕੁਝ ਪਤਾ ਹੀ ਨਹੀਂ ਹੈਗਾ। ਹਾਈ ਕੋਰਟ ਤੋਂ ਵਨ ਸਾਈਡਡ ਆਰਡਰ, ਇਸ ਤਰ੍ਹਾਂ ਦਾ ਕੋਈ ਹਾਈ ਕੋਰਟ ਤਾਂ ਮੈਂ ਨਹੀਂ ਸਮਝਦਾ ਵੀ ਇਸ ਤਰ੍ਹਾਂ ਦੀ ਸਾਡੇ ਦੇਸ਼ ਦੇ ਵਿੱਚ ਹਾਈ ਕੋਰਟ ਦਾ ਇਹੋ ਜਿਹਾ ਸਿਸਟਮ ਚੱਲਦਾ ਪਿਆ ਵਾ ਕਿ ਇੱਕ ਬੰਦਾ ਗਿਆ, ਜਾ ਕੇ ਕਹਿੰਦਾ ਜੀ ਇਹ ਤੁਹਾਡੇ ਖਿਲਾਫ ਆਰਡਰ ਹੈਗੇ ਨੇ, ਡੀਸੀ ਪਾਰਟੀ ਹੈ, ਕਮਿਸ਼ਨਰ ਪਾਰਟੀ ਹੈ, ਕਿਸ ਤਰ੍ਹਾਂ ਹੋ ਗਿਆ ਵੀ ਸਾਨੂੰ ਪਤਾ ਹੀ ਨਹੀਂ ਹੈਗਾ। ਹਾਈ ਕੋਰਟ ਇਸ ਤਰ੍ਹਾਂ ਹੀ ਬਣਾ ਦਿੰਦੀ ਗੱਲ ਆ।
ਹੁਣ ਕੀ ਤੁਹਾਡੀ ਅਗਲੀ ਕੀ ਨੀਤੀ ਰਹੇਗੀ ਤੁਹਾਡੀ?
ਪਰ ਇਹਨਾਂ ਨੇ ਜਿਹੜਾ ਹਾਈ ਕੋਰਟ ਤੋਂ ਆਰਡਰ ਆਇਆ ਨਾ, ਮੈਂ ਉਸ ਆਰਡਰ ਨੂੰ ਨਹੀਂ ਮੰਨਦਾ ਕਿ ਹਾਈ ਕੋਰਟ ਦਾ ਆਰਡਰ ਨਹੀਂ ਹੋਏਗਾ। ਇਹ ਇਸ ਤਰ੍ਹਾਂ ਹੀ ਹੋਇਆ ਵਾ ਜਿਸ ਤਰ੍ਹਾਂ ਦਫ਼ਤਰਾਂ ਦੇ ਅੰਦਰ ਕੋਈ ਬੰਦੇ ਬੈਠੇ ਹੁੰਦੇ ਨੇ ਨਾ, ਆ ਯਾਰ ਆਰਡਰ ਕਢਾ ਦੇ ਯਾਰ, ਆਪ ਸਾਈਨ ਕੀਤੇ, ਫੜ ਪੈਸੇ, ਇਹ ਉਹ ਵਾਲਾ ਆਰਡਰ ਹੈਗਾ ਵਾ। ਇਹ ਕਿਸੇ ਜੱਜ ਦਾ ਆਰਡਰ ਨਹੀਂ ਹੋ ਸਕਦਾ, ਕਿਉਂਕਿ ਜੱਜ ਪੜ੍ਹੇ ਲਿਖੇ ਹੁੰਦੇ ਨੇ। ਜੱਜ ਦਾ ਮਤਲਬ ਹੈ ਕਿ ਜੱਜਮੈਂਟ, ਇਹ ਵੀ ਕੋਈ ਜੱਜਮੈਂਟ ਹੋ ਸਕਦੀ ਹੈ ਕਿ ਡੇਢ ਮਹੀਨਾ ਪਹਿਲਾਂ ਆਪਾਂ ਮੀਟਿੰਗ 'ਚ ਬੈਠੇ ਹੋਈਏ ਤੇ ਉਸ ਤੋਂ ਬਾਅਦ ਉਹ ਹਾਈ ਕੋਰਟ ਜਾਣ ਤੇ ਹਾਈ ਕੋਰਟ ਤੋਂ ਇਹ ਆਰਡਰ ਲੈ ਕੇ ਆ ਜਾਣਗੇ ਕਿ ਤੁਹਾਡੇ ਖਿਲਾਫ ਹੈਗਾ ਜੀ, ਤੁਸੀਂ ਖਾਲੀ ਕਰੋ ਜਗ੍ਹਾ।
ਉੱਥੇ ਕੀ ਨੀਤੀ ਤੁਹਾਡੀ ਅੱਗੋਂ, ਕੀ ਤੁਹਾਡਾ ਰਹੇਗਾ?
ਅਸੀਂ ਪੈਸੇ ਦੇਣ ਲਈ ਤਿਆਰ ਹਾਂ। ਤਰਤਾਲੀ ਲੱਖ ਰੁਪਇਆ ਸੱਤਰ ਲੱਖ ਦੇ ਲੋਨ ਚੋਂ ਦੇਤਾ ਵਾ, ਬਾਕੀ ਸਤਾਈ ਲੱਖ ਰੁਪਇਆ ਉਹਨਾਂ ਦਾ ਰਹਿੰਦਾ। ਨਾਲ ਦਾ ਘਰ ਵੇਚ ਦਿੱਤਾ ਗਿਆ ਪੰਤਾਲੀ ਲੱਖ ਰੁਪਏ ਦਾ। ਨਾਲ ਦਾ ਘਰ ਵੇਚਤਾ ਪੰਤਾਲੀ ਲੱਖ ਰੁਪਏ ਦਾ, ਐਸੇ ਕਾਰਨ ਹੀ ਉਹਨਾਂ ਦੇ ਫਾਦਰ ਦਾ ਘਰ ਹੀ ਨਾਲ ਦਾ, ਫਾਦਰ ਨੇ ਵੇਚਤਾ ਵੀ ਤੇਰਾ ਲੋਨ ਦਾ ਕੇਸ ਮੁਕਾਈ ਆਪਾਂ ਐਨੇ ਕੰਜਰਖਾਨੇ 'ਚ ਕੀ ਲੈਣਾ ਦੇਣਾ। ਸੱਤਰ ਲੱਖ ਰੁਪਇਆ ਬਣਦਾ ਸੀ ਤੇ ਤੇਈ ਲੱਖ ਇਹਨਾਂ ਦਾ ਸਤਾਈ ਲੱਖ ਲਗਭਗ ਬਣਦਾ ਵਾ। ਤੀਹ, ਪੈਂਤੀ, ਚਾਲੀ, ਪੰਤਾਲੀ, ਉਹ ਕਹਿੰਦੇ ਨੇ ਇੱਕੋ ਹੀ ਗੱਲ ਹੈ ਕਿ ਤੁਹਾਡੇ ਕੋਲੋਂ ਅਸੀਂ ਕਬਜ਼ਾ ਹੀ ਲੈਣਾ। ਹਾਂਜੀ, ਦੇਣਾ ਚਾਹੁੰਦੇ ਆ, ਅਸੀਂ ਲੋਨ ਦੇ ਪੈਸੇ ਦੇਣਾ ਚਾਹੁੰਦੇ ਆ। ਉਹ ਇੱਕ ਬੰਦਾ ਜਦੋਂ ਕੋਈ ਡਿਫਾਲਟਰ ਹੋ ਜਾਂਦਾ ਨਾ, ਅਸੀਂ ਸੁਣਦੇ ਰਹਿੰਦੇ ਹਾਂ ਗੱਲਾਂ ਨੂੰ, ਕੋਈ ਡਿਫਾਲਟਰ ਹੋ ਜਾਂਦਾ, ਕਿੰਨੇ ਦਾ ਲੋਨ ਹੈਗਾ ਤੇਰਾ? ਲੱਖ ਰੁਪਏ ਦਾ ਜੀ। ਬੰਦਾ ਹੀ ਡਿਫਾਲਟਰ ਹੋ ਗਿਆ, ਬੈਂਕ ਕਹਿੰਦਾ ਮੈਨੂੰ ਪੰਜ ਦਸ ਹਜ਼ਾਰ ਹੀ ਦੇ ਦੇ, ਬੈਂਕ ਕਹਿੰਦਾ ਮੈਨੂੰ ਪੰਜ ਦਸ ਹਜ਼ਾਰ ਹੀ ਦੇ ਦੇ। ਇਹਨਾਂ ਨੂੰ ਇਹਨਾਂ ਦੀ ਅਮਾਉਂਟ ਮਿਲਦੀ ਪਈ ਏ, ਇਹਨਾਂ ਦੀ ਅਮਾਉਂਟ ਤੋਂ ਬਾਅਦ ਵੀ ਪੰਦਰਾਂ ਲੱਖ ਰੁਪਇਆ ਵੱਧ, ਪੰਦਰਾਂ ਅਠਾਰਾਂ ਲੱਖ ਰੁਪਇਆ ਵੱਧ ਮਿਲਦਾ ਪਿਆ, ਉਹ ਵੀ ਲੈਣ ਲਈ ਤਿਆਰ ਨਹੀਂ ਹੈਗੇ। ਇਹ ਮਰਨ ਤੇ ਮਜਬੂਰ ਕਰਦੇ ਪਏ ਨੇ ਕਿ ਲੋਕ ਮਰਨ। ਇਹ ਤੁਹਾਨੂੰ ਹੁਣੇ ਸੁਣੇ ਸਾਡੇ ਪ੍ਰਧਾਨ ਰਾਣੇ ਇੱਕ ਸਪੀਚ ਦੇ ਦੌਰਾਨ ਦੱਸਿਆ ਸੀਗਾ, ਕਿਸੇ ਨੇ ਟਰੱਕ ਲਿੱਤਾ ਸੀਗਾ ਤੇ ਬੈਂਕ ਨੇ ਉਹਦਾ ਟਰੱਕ ਵੀ ਲੈ ਲਿਆ ਤੇ ਉਹਨਾਂ ਛੇ ਜਣਿਆਂ ਨੇ ਖੁਦਕੁਸ਼ੀ ਕੀਤੀ। ਇਹ ਲੋਕ ਚਾਹੁੰਦੇ ਨੇ ਵੀ ਇਹ ਵੀ ਖੁਦਕੁਸ਼ੀ ਕਰ ਲੈਣਗੇ, ਖੁਸ਼ੀ ਮਰਨ ਤੋਂ ਬਾਅਦ ਇਹਨਾਂ ਨੂੰ ਮਾਫ ਕਰ ਦੇਣਗੇ, ਲੇਕਿਨ ਹੁਣ ਕਿਸੇ ਤਰ੍ਹਾਂ ਦੀ ਸੈਟਲਮੈਂਟ ਕਰਨ ਲਈ ਇਹ ਤਿਆਰ ਨਹੀਂ ਹੈਗੇ।
ਇਹਨਾਂ ਦੀ ਜਾਂਚ ਬਹੁਤ ਜ਼ਰੂਰੀ ਹੈ। ਬਾਰ-ਬਾਰ ਡਿਮਾਂਡ ਕਰਨਾ ਵਾ, ਤੁਹਾਡੇ ਮਾਧਿਅਮ ਤੋਂ ਡਿਮਾਂਡ ਕਰਨਾ ਵਾ ਕਿ ਇੰਡੀਆ ਬੁੱਲ ਦੀ ਜਾਂਚ ਕੀਤੀ ਜਾਵੇ। ਇਹਨਾਂ ਦੀ ਪੂਰੇ ਇੰਡੀਆ ਦੇ ਵਿੱਚ ਕੀ ਹਾਲ ਹੋਏਗਾ, ਹਜ਼ਾਰਾਂ ਲੱਖਾਂ ਲੱਖਾਂ ਦੀ ਤੌਰ ਤੇ ਇਹਨਾਂ ਦੇ ਗਾਹਕ ਹੈਗੇ ਨੇ।
ਜਿਹੜਾ ਅੱਜ ਕਿਸਾਨ ਜਥੇਬੰਦੀ ਵੱਲੋਂ ਧਰਨਾ ਦਿੱਤਾ ਜਾ ਰਿਹਾ ਜੀ, ਇਹ ਅਸੀਂ ਜਿਹੜੀ ਸਾਡੀ ਇੱਕ ਮੰਗ ਵਾ, ਜੋ ਅਸੀਂ ਰੋਜ਼ ਸਟੇਜਾਂ ਤੇ ਕਹਿੰਦੇ ਆ ਵੀ ਛੋਟਾ ਦੁਕਾਨਦਾਰ, ਛੋਟਾ ਵਪਾਰੀ, ਛੋਟਾ ਜਿਹੜਾ ਮੁਲਾਜ਼ਮ ਆ ਜਾਂ ਮਜ਼ਦੂਰ ਜਾਂ ਕਿਸਾਨ, ਜਿਹੜੇ ਇਹਨਾਂ ਸਾਰਿਆਂ ਉੱਤੇ ਇੱਕ ਤਲਵਾਰ ਲਟਕਦੀ ਆ ਕਿ ਇਹਨਾਂ ਦੇ ਕਾਰੋਬਾਰ ਖਤਮ ਕਰਨੇ ਆ। ਉਹਦੀ ਜਿੰਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਜਿਹੜਾ ਅਸੀਂ ਧਰਨਾ ਲਾਇਆ, ਇਹਦੇ ਵਿੱਚ ਇਹ ਪਰਿਵਾਰ ਦੀ ਜਿਹੜੀ ਇਹਨਾਂ ਕੁਰਕੀ ਕੱਢੀ ਆ। ਪਰ ਬੜੀ ਦੁਖਦਾਈ ਗੱਲ ਇਹ ਆ ਵੀ ਜਿਹੜਾ ਇਹ ਪਰਿਵਾਰ ਵਾ, ਇਹਨਾਂ ਨੂੰ ਇਹ ਜਿਹੜੀ ਕੁਰਕੀ ਆਈ ਹਾਈ ਕੋਰਟ ਵੱਲੋਂ ਆਈ ਆ। ਇਹ ਪਰਿਵਾਰ ਨੂੰ ਜਿਹੜਾ ਵਾ ਹਾਈ ਕੋਰਟ ਦੇ ਵਿੱਚ ਜਿਹੜਾ ਵਾ ਅਜੇ ਤੱਕ ਕੋਈ ਸੰਮਨ ਨਹੀਂ ਆਇਆ ਵੀ ਹਾਈ ਕੋਰਟ ਦੇ ਵਿੱਚ ਆਪਣੀ ਗੱਲ ਰੱਖ ਸਕਣ। ਅਸਲ ਦੇ ਵਿੱਚ ਹੋਇਆ ਕੀ ਹੈ ਇਹਦੇ ਵਿੱਚ ਕਿ ਇਸ ਪਰਿਵਾਰ ਨੇ ਕਰੋਨਾ ਤੋਂ ਪਹਿਲਾਂ ਲੋਨ ਲਿਆ ਸੀ, ਕਰੋਨਾ ਤੱਕ ਜਿਹੜਾ ਦੋ ਹਜ਼ਾਰ ਅਠਾਰਾਂ ਤੋਂ ਲਿਆ ਸੀ ਤੇ ਕਰੋਨਾ ਤੱਕ ਇਹਦੀ ਇੱਕ ਵੀ ਕਿਸ਼ਤ ਨਹੀਂ ਟੁੱਟੀ, ਕੋਈ ਕਿਸ਼ਤ ਨਹੀਂ ਪੈਂਡਿੰਗ, ਬਿਲਕੁਲ ਲਗਾਤਾਰ ਕਿਸ਼ਤਾਂ ਤਾਰਦੇ ਰਹੇ ਆ। ਕਰੋਨਾ ਦੇ ਵਿੱਚ ਯਕਦਮ ਤੇ ਆ ਕੇ ਜੋ ਸਰਕਾਰੀ ਹਥੌੜਾ ਚੱਲਿਆ ਕਿ ਦੁਕਾਨਾਂ ਬੰਦ ਕਰ ਦਿਓ, ਉਹਦੇ ਵਿੱਚ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ, ਇਹਨਾਂ ਦਾ ਪਾਣੀ ਦਾ ਕਾਰੋਬਾਰ ਸੀ ਜਿਹੜਾ ਕਿ ਬਿਲਕੁਲ ਠੱਪ ਹੋ ਕੇ ਰਹਿ ਗਿਆ। ਫਿਰ ਉਸ ਤੋਂ ਬਾਅਦ ਜੋ ਮੋਦੀ ਸਾਹਿਬ ਵੱਲੋਂ ਇੱਕ ਆਰਡਰ ਜਾਰੀ ਹੋਏ ਸੀ ਕਿ ਜਿੰਨਾ ਕਿਸੇ ਦਾ ਲੋਨ ਆ ਉਹਦਾ ਦਸਵਾਂ ਹਿੱਸਾ ਦੁਬਾਰਾ ਜਿਹੜਾ ਲੋਕਾਂ ਨੂੰ ਦਿੱਤਾ ਜਾਵੇ ਤਾਂ ਕਿ ਲੋਕ ਆਪਣਾ ਦੁਬਾਰਾ ਤੋਂ ਕਾਰੋਬਾਰ ਸ਼ੁਰੂ ਕਰ ਸਕਣ। ਉਹ ਦਸਵਾਂ ਹਿੱਸਾ ਇਹਨਾਂ ਬੈਂਕਾਂ ਵਾਲਿਆਂ ਨੇ ਦਿੱਤਾ ਜ਼ਰੂਰ ਵਾ ਇਹਨਾਂ ਲੋਕਾਂ ਨੂੰ, ਪਰ ਇਹਨਾਂ ਕੋਲ ਅਗਲੇ ਦਿਨ ਹੀ ਜਾਂ ਤੀਸਰੇ ਦਿਨ ਜਾਂ ਚੌਥੇ ਦਿਨ ਵਾਪਸ ਆਪਣੇ ਖਾਤਿਆਂ 'ਚ ਲੈ ਲਿਆ ਵੀ ਤੁਹਾਡੀਆਂ ਕਿਸ਼ਤਾਂ ਰੈਗੂਲਰ ਕਰਦਾ।
ਇੱਥੇ ਜੀ ਕੋਈ ਰੋਹਿ- ਰੋਹਿਤ ਸੇਠੀ ਨੇ, ਚਾਂਦ ਐਵਨਿਊ ਦੇ ਰਹਿਣ ਵਾਲੇ, ਉਹਨਾਂ ਦੀ ਸ਼ਾਪ ਪਲੱਸ ਘਰ ਆ। ਉਹਨਾਂ ਨੇ ਕੋਈ ਲੋਨ ਲਿਆ ਸੀ ਇੰਡੀਆ ਬੁਲਸ ਕੰਪਨੀ ਤੋਂ ਕੋਈ ਸੱਤਰ ਤੋਂ ਅੱਸੀ ਲੱਖ ਦਾ, ਜਿਹੜਾ ਵਿਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆ ਸੀ, ਜਿਹੜਾ ਵਿਦ ਇੰਟਰਸਟ ਉਹਨਾਂ ਦਾ ਇੱਕ ਕਰੋੜ ਦੇ ਲਾਗੇ ਬੰਨੇ ਚੱਲ ਗਿਆ। ਕੁਝ ਪੇਮੈਂਟ ਉਹਨਾਂ ਨੇ ਵਿੱਚੋਂ ਕੀਤੀ ਹੈ, ਕੁਝ ਪੇਮੈਂਟ ਉਹਨਾਂ ਦੇ ਕਹਿੰਦੇ ਵੀ ਤਿੰਨ ਤੋਂ ਚਾਰ ਸਾਲ ਤੋਂ ਟੁੱਟ ਗਈ ਸੀ। ਉਹਦਾ ਜਿਹੜਾ ਇਹਨਾਂ ਦਾ ਹੁੰਦਾ ਸਰਫੇਸੀ ਐਕਟ ਦੇ ਅੰਡਰ, ਜਿਹੜਾ ਕਿ ਫਾਈਨੈਂਸ ਕੰਪਨੀ ਨੇ ਜਾਂ ਬੈਂਕ ਨੇ ਕਬਜ਼ਾ ਲੈਣਾ ਹੁੰਦਾ, ਇਹ ਅੱਜ ਉਹ ਜਿਹੜੀ ਫਾਈਨੈਂਸ ਕੰਪਨੀ ਉਹ ਲੈਣ ਆਈ ਹੈ।
ਇਹ ਕਹਿੰਦੇ ਜੀ ਅਸੀਂ ਪੈਸੇ ਦਿੰਦੇ ਆ, ਪਰ ਬੈਂਕ ਕਹਿੰਦਾ ਕਿ ਅਸੀਂ ਕਬਜ਼ਾ ਹੀ ਕਰਨਾ, ਅਸੀਂ ਪੈਸੇ ਨਹੀਂ ਲੈਣੇ।
ਨਹੀਂ, ਜੋ ਹੁਣ ਜਿੰਨੀ ਕੁ ਬੈਂਕ ਵਾਲਿਆਂ ਦੇ ਸਾਹਮਣੇ, ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਹੁਣ ਗੱਲ ਹੋਈ ਹੈ, ਉਹ ਕਹਿ ਰਿਹਾ ਵੀ ਪਿਛਲੇ ਚਾਰ ਸਾਲ ਤੋਂ ਇਹਨਾਂ ਦੀ ਕੋਈ ਕਿਸ਼ਤ ਆਈ ਨਹੀਂ। ਈਵਨ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਹੁਣ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਕਿੰਨੀ ਕਿਸ਼ਤ ਜਾਂ ਕਿੰਨੀ ਬੰਨਣਗੇ, ਬਟ ਕਿਉਂਕਿ ਇੱਕ ਤੁਹਾਨੂੰ ਪਤਾ ਹੀ ਹੈ ਜਿਵੇਂ ਬੈਂਕ ਦੇ ਵਿੱਚ ਜੇ ਆਪਾਂ ਕਿਸੇ ਤੋਂ ਲੋਨ ਲੈਂਦੇ ਆ, ਉਹ ਵਿਦ ਟਾਈਮ ਜਿਹੜਾ ਵਿਦ ਇੰਟਰਸਟ ਉਹਦਾ ਵੱਧਦਾ ਹੀ ਜਾਣਾ। ਸੋ ਉਹਨਾਂ ਨੂੰ ਮੇਬੀ ਇਦਾਂ ਦਾ ਵਾ ਕੁਛ ਵੀ ਜਿੰਨਾ ਅਸੀਂ ਲਿਆ ਸੀ ਕੁਛ ਟਾਈਮ ਪਹਿਲਾਂ, ਅਸੀਂ ਓਨਾ ਕੁ ਹੀ ਪੇ ਕਰਾਂਗੇ। ਜੋ ਫਾਈਨੈਂਸ ਕੰਪਨੀ ਦੇ ਜਾਂ ਉਹਨਾਂ ਦੇ ਆਪਣੇ ਰੂਲਸ ਆ, ਉਹ ਕਹਿੰਦੇ ਅਸੀਂ ਲੋਨ ਰੀਸਟਰਕਚਰ ਵਗੈਰਾ ਵੀ ਨਹੀਂ ਕਰ ਸਕਦੇ। ਸੋ ਉਸ ਤਰੀਕੇ ਦਾ ਇਹਨਾਂ ਦਾ ਮੈਟਰ ਹੈ ਜੀ।
ਕੀ ਕੀ ਅੱਜ ਫਿਰ ਸਰ ਜਿਹੜਾ ਰਹੇਗਾ ਸਾਰਾ ਸਾਰਾ ਸਟਾਫ, ਤੁਸੀਂ ਵੀ ਜ਼ਿਲ੍ਹਾ ਪ੍ਰਸ਼ਾਸਨ ਵੀ ਹੋ, ਤੇ ਕੀ ਜਿਹੜੀ ਨੀਤੀ ਜਾਂ ਆਰਡਰ ਜਿਹੜੀ ਹਦਾਇਤ ਕੀਤੀ ਗਈ ਹੈ?
ਜੀ ਅਸੀਂ ਦੇਖੋ ਜੀ, ਅਸੀਂ ਜਿਹੜੇ ਕਿਸਾਨ ਕਮੇਟੀ ਦੇ ਆਏ ਨੇ ਪ੍ਰਧਾਨ ਨੇ, ਜਿਵੇਂ ਕਰਮਜੀਤ ਗਿੱਲ ਹੋਣੀ ਨੰਗਲੀ ਤੋਂ, ਇਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਵੀ ਨਾਲ ਬੈਠ ਕੇ ਮੈਟਰ ਕਾਫੀ ਸਮਝਿਆ। ਉਹਨਾਂ ਨੇ ਇਵਨ ਉਹਨੂੰ ਵੀ ਕਿਹਾ ਵੀ ਜੇ ਤੂੰ ਇਸ ਚੀਜ਼ ਦਾ ਕੋਈ ਚੈਲੰਜ ਵਗੈਰਾ ਕਰਨਾ ਸੀ ਜਦੋਂ ਸਰਫੇਸੀ ਐਕਟ ਦਾ ਹੋਇਆ ਇਹ ਆਰਡਰ, ਤੂੰ ਉਹਦੇ ਵਿੱਚ ਥਰੂ ਲਾਇਰ ਜਾਂ ਕੁਝ ਉਹਦੇ ਕਰ ਲੈਣਾ ਸੀ ਪ੍ਰੋਪਰ। ਇੰਨਾ ਕੁ ਤੇ ਜਿਹੜੇ ਕਿਸਾਨ ਲੀਡਰ ਵੀ ਉਹਨਾਂ ਦੇ ਆਏ ਨੇ ਸਪੋਰਟ 'ਚ, ਉਹਨਾਂ ਨੂੰ ਵੀ ਇਹ ਗੱਲ ਕਲੀਅਰ ਹੋ ਗਈ ਹੈ। ਬਾਕੀ ਹੁਣ ਆਪਸ ਦੇ ਵਿੱਚ ਕਰ ਰਹੇ ਨੇ ਨੈਗੋਸ਼ੀਏਟ ਮੇ ਵੀ, ਜਾਂ ਬੈਂਕ ਦੇ ਜਾਂ ਇਹਨਾਂ ਦਾ ਕੁਝ ਉਸ ਤਰੀਕੇ ਦਾ ਕੋਈ ਹੱਲ ਨਿਕਲ ਆਵੇ ਉਹਦੇ।